1699 ਪਹਿਲੀ ਵਿਸਾਖ ਨੂੰ ਬਹੁਤ ਵੱਡਾ ਇਕੱਠ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇੱਕ ਤੰਬੂ ਹਜ਼ੂਰ ਨੇ ਵੱਡਾ ਕੇਸਗੜ੍ਹ ਵਾਲੀ ਪਹਾੜੀ ਤੇ ਲਾਇਆ, ਕਿਉਂਕਿ ਕੇਸਗੜ੍ਹ ਕਿਲਾ ਨਹੀਂ, ਭਾਵੇਂ ਅਸੀਂ ਗਿਣਤੀ ਕਿਲਿਆਂ 'ਚ ਕਰਨੇ ਆ, ਕੇਸਗੜ੍ਹ ਕਿਲਾ ਨਹੀਂ ਸੀ, ਇਹ ਪਹਾੜੀ ਹੈ। ਆਨੰਦਗੜ੍ਹ ਹੈ, ਤਾਰਾਗੜ੍ਹ ਹੈ, ਫਤਿਹਗੜ੍ਹ ਹੈ, ਖੌਲਗੜ੍ਹ ਹੈ, ਅਸੀਂ ਇਹ ਕਿਲੇ ਕਹਿੰਦੇ। ਹਜ਼ੂਰ ਨੇ 11 ਮਹੀਨੇ, 11 ਦਿਨ, 11 ਘੜੀਆਂ ਦਾ ਜ਼ਿਕਰ ਪਲ ਪ੍ਰਿੰਸੀਪਲ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਹਰਭਜਨ ਸਿੰਘ ਉਹਨਾਂ ਜ਼ਿਕਰ ਕੀਤਾ। ਉਸ ਇਕਾਂਤ ਤੋਂ ਬਾਅਦ 80,000 ਦੇ ਕਰੀਬ ਇਕੱਠ ਹੈ। ਤੰਬੂ ਲੱਗਾ, ਸਵੇਰੇ ਦੀਵਾਨ ਸਜਿਆ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਲਈ ਸੋਹਣਾ ਸਿੰਘਾਸਨ ਬਣਾਇਆ ਗਿਆ। ਮੇਰੇ ਚੋਜੀ ਪ੍ਰੀਤਮ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀਵਾਨ ਦੇ ਵਿੱਚ ਸੁਭਾਏਮਾਨ ਨੇ। ਅੱਜ ਹਜ਼ੂਰ ਦੇ ਚਿਹਰੇ ਤੇ ਲਾਲੀ ਡਲਕਾ ਮਾਰਦੀ ਹੈ, ਜਲਾਲ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚਿਹਰੇ ਤੇ। ਦੀਵਾਨ ਦੀ ਸਮਾਪਤੀ ਹੋਈ, ਚਾਰ ਚੁਫੇਰੇ ਬਿਲਕੁਲ ਖਾਮੋਸ਼ੀ ਛਾ ਗਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਠਦੇ ਨੇ, ਆਪਣੀ ਮਿਆਨ ਚੋਂ ਕਿਰਪਾਨ ਨੂੰ ਬਾਹਰ ਕੱਢਦੇ ਨੇ। ਚਲੋ ਇਹ ਤਾਂ ਇਸ ਤੋਂ ਤਾਂ ਕੋਈ ਇਨਕਾਰੀ ਹੈ ਹੀ ਨਹੀਂ, ਇਹ ਇਸ ਮਸਲੇ 'ਚ ਨਾ ਚੱਲਿਓ ਬੱਕਰੇ ਵੱਡੇ ਕੀ ਵੱਡੇ, ਮੈਂ ਇਸ ਸਵਾਲ ਨੂੰ ਛੱਡੋ। ਹੁਣ ਉਹ ਹਰ ਵਿਸਾਖੀ ਨੂੰ ਮੇਰਾ ਖਿਆਲ ਹੈ ਕਈ ਬੰਦੇ ਹਰ ਵਿਸਾਖੀ ਨੂੰ ਇਹੀ ਸਵਾਲ ਲੈ ਕੇ ਬੈਠੇ, ਬਰਕੇ ਬੱਕਰੇ ਹੋਏ ਕਿ ਕੀ ਹੋਇਆ। ਮੈਂ ਸਿਰਫ ਇੱਕੋ ਬੇਨਤੀ ਕਰਾਂਗਾ, ਇਹ ਸ਼ਬਦ ਕਹਿਣਾ ਬੱਕਰੇ ਝਟਕਾਏ ਜੀ, ਇਹ ਕੋਈ ਗਿਆਨੀ ਆਪਣਾ ਵਾਹਿਗੁਰੂ ਜੀ ਸੰਤੋਖ ਸਿੰਘ ਨੇ ਲਿਖਿਆ ਗੁਰਪ੍ਰਤਾਪ ਸੂਰੀ ਚ, ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰਦਾ। ਉਹ ਇੱਕ ਗੱਲ ਬੜੀ ਕਹਿੰਦੇ ਸਨ, ਕਹਿੰਦੇ ਸਨ ਜਿਸ ਖਾਲਸੇ ਦੀ ਸਿਰਜਣਾ ਸੱਚ ਤੇ ਪਹਿਰਾ ਦੇਣ ਵਾਸਤੇ ਕੀਤੀ ਜਾ ਰਹੀ ਹੈ, ਕਿ ਉਸ ਖਾਲਸੇ ਦੀ ਸਿਰਜਣਾ ਦੇ ਮੁੱਢ ਵਿੱਚ ਝੂਠ ਬੋਲਿਆ? ਮੰਗੇ ਸਿੱਖਾਂ ਦੇ ਸਿਰ ਤੇ ਝਟਕਾ ਬੱਕਰੇ ਦਿੱਤੇ। ਉਹ ਕਹਿੰਦੇ ਸਨ ਜਿਹੜਾ ਗੁਰੂ ਜ਼ਫਰਨਾਮੇ ਚ ਔਰੰਗਜ਼ੇਬ ਨੂੰ ਕਹਿ ਰਿਹਾ, ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਮਰਦ ਉਹ ਹੈ ਜੋ ਜ਼ਬਾਨ ਮੇਂ ਉਹ ਪੇਟ ਮੇਂ, ਜੋ ਪੇਟ ਮੇਂ ਉਹ ਜ਼ਬਾਨ ਮੇਂ। ਉਹ ਮਰਦ ਕਾਹਦਾ ਜਿਹੜਾ ਜ਼ਬਾਨ ਤੋਂ ਕੁਝ ਕਹਿ ਤੇ ਅੰਦਰ ਕੁਝ ਰੱਖੇ, ਬਾਹਰੋਂ ਸਿੱਖਾਂ ਦੇ ਸਿਰ ਮੰਗੇ ਤੇ ਅੰਦਰ ਬੱਕਰੇ ਝਟਕਾਈ ਜਾਏ। ਇਹਦਾ ਮਤਲਬ ਝੂਠ ਬੋਲਿਆ। ਜਿਹੜਾ ਗੁਰੂ ਬਾਣੀ 'ਚ ਪੜਦਾ ਪਿਆ, ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾਂ ਜੋਲੀਆ। ਮੈਂ ਇੱਕ ਮੰਗਲ ਕੀਤਾ ਹੈ ਕਿ ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਖਾਲਸੋ ਮੀਨਜ਼ ਬਿਲਕੁਲ ਸ਼ੁੱਧ ਨੇ, ਬੇਕੀਨਾ ਉਹਦੇ ਅੰਦਰ ਕਿਸੇ ਕਿਸਮ ਦਾ ਸਾੜਾ ਨਹੀਂ। ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਈਨਾ, ਆਈਨਾ ਦਰਪਣ ਸ਼ੀਸ਼ਾ, ਗੁਰੂ ਗੋਬਿੰਦ ਸਿੰਘ ਸੱਚ ਦਾ ਸ਼ੀਸ਼ਾ ਹੈ। ਜਿਹੋ ਜਿਹਾ ਚਿਹਰਾ ਲੈ ਕੇ ਜਾਓ ਗੁਰੂ ਗੋਬਿੰਦ ਸਿੰਘ ਉਹੋ ਜਿਹਾ ਦਿਖਾ ਦਿੰਦਾ।
ਕੀ ਬੁਨਿਆਦ ਝੂਠ ਤੇ ਰੱਖੀ? ਨਹੀਂ ਗੁਰਮੁਖੋ, ਗੁਰੂ ਸਮਰੱਥ ਹੈ। ਮੈਂ ਇਸ ਕਰਕੇ ਕਿਹਾ ਇਸ ਮਸਲੇ 'ਚ ਵੀ ਕੀ ਹੋਇਆ ਉੱਥੇ। ਮੈਨੂੰ ਇੱਕ ਗੱਲ ਯਾਦ ਹੈ, ਉਹ ਸਾਡੇ ਇੱਕ ਵਿਦਵਾਨ ਕਹਿੰਦੇ ਹੁੰਦੇ ਸਨ, ਜਿਹੜੀ ਗੱਲ ਤੰਬੂ 'ਚ ਕੀਤੀ ਤੁਸੀਂ ਤੰਬੂ ਪਾੜ ਕਿਉਂ ਸਿੱਖੋ ਵੇਖੀ ਜਾਂਦੇ? ਪਰ ਖੂਨ ਨਾਲ ਭਿੱਜੀ ਕਿਰਪਾਨ ਆਈ, ਸਭ ਨੂੰ ਪਤਾ ਹੈ। ਹਜ਼ੂਰ ਨੇ ਲਲਕਾਰ ਕੇ ਉੱਚੀ ਆਵਾਜ਼ ਵਿੱਚ ਕਿਹਾ, ਕੋਈ ਹੈ ਸਿੱਖ ਕਾ ਬੇਟਾ ਜੋ ਸ਼ੀਸ਼ ਕਰੇ ਭੇਟਾ। ਇੱਕੋ ਦਮ ਖਾਮੋਸ਼ੀ ਛਾ ਗਈ। ਮਸੰਦਾਂ ਦੇ ਅੰਦਰ ਡਰੇ, ਕਮਜ਼ੋਰ ਡਰ ਪਿਆ। ਉਹਨਾਂ ਕਿਹਾ ਇਹ ਬਹੁਤ ਕੁਝ ਕਰ ਰਹੇ ਨੇ, ਇਹ ਪ੍ਰਸਾਦੀ ਖਾਤੀ, ਇਹ ਨਗਾਰੇ, ਇਹ ਮਹੱਲੇ, ਇਹ ਹੁਣ ਪਤਾ ਨਹੀਂ ਕੀ ਕਰਨਗੇ, ਅੱਜ ਸਿੱਖ ਸਾਰੇ ਵੱਢਣਗੇ। ਹਜ਼ੂਰ ਨੇ ਕਿਹਾ, ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ। ਸਾਡਾ ਇਤਿਹਾਸ ਕਹਿੰਦਾ ਜਦੋਂ ਤੀਸਰੀ ਆਵਾਜ਼ ਉੱਚੀ ਆਵਾਜ਼ ਵਿੱਚ ਕੜਕ ਵਿੱਚ ਕਿਹਾ ਕੋਈ ਹੈ ਸਿੱਖ, ਉਸ ਵਕਤ ਫਿਰ ਲਾਹੌਰ ਦਾ ਖੱਤਰੀ ਭਾਈ ਦਇਆ ਰਾਮ ਗਲ 'ਚ ਪੱਲਾ ਪਾ ਕੇ ਉੱਠਿਆ। ਮੈਂ ਇੱਕ ਬੇਨਤੀ ਕਰਾਂ, ਤੁਹਾਡੇ 'ਚ ਬੜੇ ਸਿੰਘ ਬੈਠੇ ਆ ਜਿਹੜੇ ਪੰਜਾਂ 'ਚ ਸੇਵਾ ਕਰਦੇ ਆ। ਗੁਰਮੁਖੋ, ਅੱਜ ਉਹਨਾਂ ਪੰਜਾਂ ਪਿਆਰਿਆਂ ਦਾ ਸਿੱਖ ਜਗਤ ਰੋਮ ਰੋਮ ਸ਼ੁਕਰ ਕਰੋ। ਜੇ ਉਹ ਪੰਜ ਨਾ ਖੜੇ ਹੁੰਦੇ ਤੇ ਅੱਜ ਪੰਜ ਕਦੀ ਅੰਮ੍ਰਿਤ ਸੰਚਾਰ ਨਾ ਕਰਦੇ। ਉਹਨਾਂ ਪੰਜਾਂ ਨੇ ਸੀਸ ਦਿੱਤੇ। ਅੱਜ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਸਨਮੁਖ ਗਲ 'ਚ ਪੱਲਾ ਪਾ ਕੇ ਖੜੇ ਹੋ ਗਏ। ਸੱਚੇ ਪਾਤਸ਼ਾਹ, ਇਹ ਸ਼ੀਸ਼ ਤੇਰਾ ਹੈ, ਕਿਰਪਾ ਕਰੋ, ਸਵੀਕਾਰ ਕਰੋ। ਹਜ਼ੂਰ ਨੇ ਬਾਂਹ ਪਕੜੀ, ਅੰਦਰ ਲੈ ਗਏ। ਖੜਕ ਚੱਲਣ ਦੀ ਆਵਾਜ਼ ਆਈ, ਖੂਨ ਨਾਲ ਭਿੱਜੀ ਹੋਈ ਸ੍ਰੀ ਸਾਹਿਬ ਬਾਹਰ ਆਉਂਦੀ ਹੈ। ਆਵਾਜ਼ ਦਿੰਦੇ ਨੇ ਕੋਈ ਹੋਰ, ਇੱਕ ਸਿੱਖ ਇਸ ਸਿਰ ਹੋਰ। ਲਾਹੌਰ ਤੋਂ ਬਾਅਦ ਫਿਰ ਭਾਈ ਧਰਮਚੰਦ ਜੀ ਹਸਤਨਾਪੁਰ ਵਾਲੇ। ਚਲੋ ਅਸੀਂ ਸਾਰੇ ਦਿੱਲੀ ਕਹਿੰਦੇ ਆ, ਦਿੱਲੀ ਨਹੀਂ ਥਾਂ ਉਹਨਾਂ ਦਾ, ਹਸਤਨਾਪੁਰ। ਮੇਰਠ ਤੋਂ ਜਾਈਏ ਤੇ ਮੈਂ ਉਸ ਸਥਾਨ ਦੇ ਦਰਸ਼ਨ ਕੀਤੇ ਆ ਜਿਹੜਾ ਭਾਈ ਸਾਹਿਬ ਦਾ ਘਰ ਸੀ, ਹਸਤਨਾਪੁਰ ਦੇ ਨੇੜੇ ਹੈ ਪਿੰਡ। ਬਹੁਤ ਸੋਹਣਾ ਗੁਰਦੁਆਰਾ ਬਾਬਾ ਹਰਬੰਸ ਸਿੰਘ ਜੀ ਹੋਣਾ ਉੱਥੇ ਬਣਾਇਆ ਹੋਇਆ। ਫਿਰ ਦਿੱਲੀ ਤੋਂ, ਦਿੱਲੀ ਚਲੋ ਸ਼ਬਦ ਵਰਤਨੇ, ਹਸਤਨਾਪੁਰ ਤੋਂ ਭਾਈ ਧਰਮਚੰਦ ਉੱਥੇ ਸੀਸ ਭੇਟ ਕੀਤਾ। ਤੀਸਰੀ ਆਵਾਜ਼ ਆਈ ਸੀਸ, ਭਾਈ ਹਿੰਮਤ ਰਾਏ ਉੱਠਦੇ ਨੇ ਜਗਨਨਾਥਪੁਰੀ ਉੜੀਸਾ ਤੋਂ। ਚੌਥੀ ਆਵਾਜ਼ ਆਈ, ਹਜ਼ੂਰ ਨੇ ਕਿਹਾ ਸੀਸ। ਚੌਥੀ ਵਾਰੀ ਉੱਠਦੇ ਨੇ ਭਾਈ ਮੋਹਕਮ ਚੰਦ ਜੀ ਦਵਾਰਕਾ ਤੋਂ। ਪੰਜਵੀਂ ਆਵਾਜ਼ ਆਈ, ਇੱਕ ਸੀਸ ਹੋਰ। ਤੇ ਪਿਆਰਿਓ ਫਿਰ ਉੱਠਦੇ ਨੇ ਭਾਈ ਸਾਹਿਬ ਚੰਦ ਜੀ। ਉਹ ਦੇਖਨੇ ਆ, ਉਹ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਮਹਾਰਾਜ ਜੀ ਨੂੰ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪੰਜਾਂ ਦੇ ਸੀਸ ਲਏ। ਬਸ ਇਸ ਗੱਲ ਨੂੰ ਕਦੀ ਭੁੱਲੋ ਨਾ। ਚਲੋ ਭਾਵੇਂ ਸੰਬੋਲਕ ਸ਼ਬਦ ਸੀ, ਕਈ ਵਾਰੀ ਕਹਿੰਦੇ ਆ ਬਾਣੀ ਚ ਵਰਤੇ, ਜੋ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾ ਨਾ ਕੀਜੈ। ਇਹ ਗੁਰੂ ਇਹ ਸ਼ਬਦ ਵੀ ਕਈ ਦਿਨਾਂ ਦੀ ਵਿਆਖਿਆ ਜੀ, ਇਹ ਮੈਂ ਪੜ੍ਹ ਦਿੱਤਾ, ਤੁਸੀਂ ਸਾਰਿਆਂ ਪੜ੍ਹਿਆ। ਇਹ ਚ ਬੜੀਆਂ ਰਮਜ਼ਾਂ ਨੇ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਇਹ 3 ਦਿਨ ਦੀ ਵਿਆਖਿਆ। ਪ੍ਰੇਮ ਖੇਲਣ ਤੇ ਚਾਓ, ਕਿਉਂਕਿ ਚਾਅ ਤੋਂ ਬਿਨਾ ਖੇਡਿਆ ਹੀ ਨਹੀਂ ਜਾ ਸਕਦਾ। ਆ ਨਿਆਣਾ ਬਿਮਾਰ ਹੋ ਜਾਏ, ਜਿੰਨੇ ਮਰਜ਼ੀ ਖਿਡੌਣੇ ਦੇ ਦਿਓ, ਖੇਡਦਾ? ਉਹਦੇ ਵੀ ਖਿਡੌਣੇ ਤਾਂ ਹੀ ਖੇਡਦਾ ਜੇ ਚਾਅ ਹੋਵੇ। ਸੱਚ ਇਹ ਵੇ, ਗੁਰੂ ਨੂੰ ਸੀਸ ਵੀ ਉਹ ਦਿੰਦਾ ਜਿਹਨੂੰ ਗੁਰੂ ਨੂੰ ਮਿਲਣ ਦਾ ਚਾਅ ਹੋਵੇ। ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾ ਨਾ ਕੀਜੈ। ਇਹਨੂੰ ਸਤਿਗੁਰੂ ਨੇ ਬਾਣੀ ਚ ਕਿਹਾ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਸ ਲੈ। ਫਿਰ ਸਾਡਾ ਇਤਿਹਾਸ ਕਹਿੰਦਾ ਪੰਜ ਚੀਜ਼ਾਂ ਦਾ ਸੁਮੇਲ ਹੋਵੇ ਤੇ ਅੰਮ੍ਰਿਤ ਬਣਦਾ ਜੀ ਅੱਜ ਵੀ। ਚਲੋ ਮੈਂ ਸੁਨਹਿਰੇ ਦਾ ਜ਼ਿਕਰ ਨਹੀਂ ਕਰਾਂਗਾ, ਜਦੋਂ ਪੰਜ ਪਿਆਰੇ ਗੁਰਮੁਖ ਪਿਆਰੇ ਕਰਦੇ ਅੰਮ੍ਰਿਤ ਸੰਚਾਰ, ਉਹ ਦੌਰੀ ਦੌਰੀ ਸਾਡੇ ਕਹਿੰਦੇ ਸੁਨਹਿਰਾ ਜਿਹਨੂੰ ਕਹਿੰਦੇ ਆ ਪੱਥਰ ਦਾ, ਦੌਰੀ ਡੰਡਾ, ਡੰਡਾ ਤੇ ਨਹੀਂ ਦੌਰੀ ਉੱਤੇ ਰੱਖਦੇ। ਸਭ ਤੋਂ ਪਹਿਲਾਂ ਇਹਨਾਂ ਪੰਜਾਂ ਵਿੱਚੋਂ ਹਜ਼ੂਰ ਨੇ ਸੱਤ ਦਰਵ ਦਾ, ਇਤਿਹਾਸ ਕਹਿੰਦਾ ਸੱਤ ਦਰਵ ਦਾ ਨਿਰਮਲ ਨੀਰ ਲਿਆ, ਪਤਾਸੇ ਲਏ 2, ਬਾਟਾ ਲਿਆ 3, ਖੰਡਾ ਲਿਆ 4, 4 ਆ ਗਏ ਤੇ ਪੰਜਵਾਂ ਗੁਰੂ ਗੋਬਿੰਦ ਸਿੰਘ ਵਿੱਚ ਆਪ ਆ ਗਿਆ। ਪੰਜ ਇਕੱਠੇ ਹੋਏ ਅੱਜ। ਦੁੱਧ ਨਹੀਂ ਵਰਤਿਆ, ਅੰਮ੍ਰਿਤ ਦੁੱਧ ਨਹੀਂ। ਹਾਲਾਂਕਿ ਮੈਂ ਕੱਲ ਨੂੰ ਬੇਨਤੀ ਕਰਾਂ, ਮੈਨੂੰ ਯਾਦ ਇੱਕ ਵਾਰ ਅੱਗੇ ਵੀ ਹੁਣ ਕੱਲ ਤੋਂ ਸ਼ੁਰੂ ਕਰਾਂਗੇ, ਅੰਮ੍ਰਿਤ ਕੀ, ਰਹਿਤ ਕੀ, ਖਾਲਸਾ ਕੀ। ਸਵੇਰ ਦਾ ਅੱਜ ਬੜਾ ਸ਼ਬਦ ਪੜਿਆ ਗਿਆ ਸਰਬਲੋਹ ਦਾ, ਤੇ ਦਸਮ ਦਾ ਨਹੀਂ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਪਿਆਰਿਓ, ਆਮ ਰੂਪ ਤਾਂ ਬੜੇ ਲੱਭ ਜਾਂਦੇ ਆ, ਪਰ ਖਾਸ ਰੂਪ ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤਧਾਰੀ ਹੋਈ ਹੈ। ਪਰ ਅੱਗੇ ਦੇਖਾਂਗੇ ਕਿਹੜਾ ਖਾਲਸਾ, ਕੇਵਲ ਦਬਕੇ ਮਾਰਨ ਵਾਲਾ ਨਹੀਂ, ਜਿਹਦਾ ਅੰਦਰ ਭਿੱਜਾ ਪਿਆ ਹੈ ਗੁਰੂ ਗੋਬਿੰਦ ਸਿੰਘ ਜੀ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਸ਼ਬਦ ਦੁੱਧ ਲਈ ਵੀ ਵਰਤਿਆ। ਪਸ਼ੂ ਮਿਲੇ ਚੰਗਿਆਈਆਂ ਖੜਖਾਵੇਂ ਅੰਮ੍ਰਿਤ ਦੇ, ਕਿਉਂਕਿ ਪਾਣੀ ਕਦੀ ਮੈਲਾ ਨਹੀਂ ਹੁੰਦਾ, ਪਾਣੀ ਨੇ ਕਦੀ ਮੈਲਾ ਨਹੀਂ ਹੋਣਾ। ਇੱਥੋਂ ਤੱਕ ਕਿ ਜਿਸ ਵਕਤ ਬ੍ਰਹਮ ਗਿਆਨੀ ਦੇ ਪਵਿੱਤਰ ਜੀਵਨ ਦੀ ਗੱਲ ਕੀਤੀ ਤੇ ਗੁਰੂ ਨੇ ਉਹਦੇ ਜੀਵਨ ਦੀ ਤੁਲਨਾ ਨਿਰਮਲ ਪਾਣੀ ਨਾਲ ਕੀਤੀ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ।
ਜਿੰਨਾ ਮਰਜ਼ੀ ਇਸ਼ਨਾਨ ਕਰ ਲਓ, ਕੱਪੜੇ ਧੋ ਲਓ, ਇੰਜ ਲੱਗਦਾ ਵੀ ਸਾਰੀ ਮੈਲ ਨਾਲੀ 'ਚ ਬਾਹਰ ਗਈ। ਨਹੀਂ ਪਿਆਰਿਓ, ਮੈਲ ਜੰਮੀ ਰਹਿੰਦੀ, ਪਾਣੀ ਫਿਰ ਉੱਡ ਜਾਂਦਾ। ਕਿਉਂ ਜੰਮਿਆ ਪਾਣੀ ਨੂੰ ਮੈਲਾ ਕਰਨ ਵਾਲਾ? ਉਹ ਉੱਡ ਜਾਂਦਾ ਫਿਰ। ਉਹ ਕਹਿੰਦਾ ਮੈਂ ਮੈਲ ਧੋਤੀ, ਪਾਣੀ ਕਦੀ ਮੈਲਾ ਹੁੰਦਾ ਹੀ ਨਹੀਂ। ਸਤਿਗੁਰੂ ਨੇ ਇੱਕ ਨਿਰਮਲਤਾਈ ਤੇ ਠੰਡ ਲਈ ਅੰਮ੍ਰਿਤ ਵਿੱਚ। ਈਵਨ ਇਹ ਤਾਂ ਗਰਮ ਹੋਇਆ ਵੀ ਠੰਡ ਵਰਤਾਈ ਜਾਂਦਾ ਜੇ। ਅਸੀਂ ਪੜ੍ਹਨੇ ਤੱਤਾ ਹੋਵੇ ਧੁੱਪ ਵਿੱਚ, ਇਹ ਵੀ ਪੜ੍ਹਨੇ, ਭਾਈ ਸਾਹਿਬ ਨੇ ਕਿਹਾ ਯਾਦ ਰੱਖਿਓ ਇਹ ਤੱਤਾ ਹੋਇਆ ਵੀ ਤਸੀਰ ਨਹੀਂ ਛੱਡਦਾ। ਤੁਸੀਂ ਕਦੀ ਦੇਖੋ ਜਿੰਨਾ ਪਾਣੀ ਮਰਜ਼ੀ ਉਬਾਲੇ ਖਾਏ ਗਰਮ ਹੋ ਜਾਏ, ਬਲਦੇ ਹੋਏ ਭਾਂਬੜ ਤੇ ਬਲਦੀ ਹੋਈ ਅੱਗ ਤੇ ਗਰਮ ਪਾਣੀ ਪਾਓ, ਉਹ ਕਹਿੰਦਾ ਭਾਵੇਂ ਮੈਂ ਗਰਮ ਹੋ ਗਿਆ ਪਰ ਚੇਤੇ ਰੱਖੀ ਅੱਗ ਨੂੰ ਮੈਂ ਫਿਰ ਵੀ ਬੁਝਾ ਦਿਆਂਗਾ। ਉਹਦੀ ਤਸੀਰ ਫਿਰ ਵੀ ਠੰਡ ਵਰਤਾਣਾ। ਸਤਿਗੁਰੂ ਨੇ ਨਿਰਮਲ ਨੀਰ ਲਿਆ ਸਤਦਰਵ ਦਾ। ਪਤਾਸੇ ਸਨਮਾਨਯੋਗ ਮਾਂ ਸਾਡੀ ਮਾਤਾ ਜੀਤੋ ਜੀ, ਇਹ ਆਪ ਜੀ ਨੂੰ ਸਭ ਨੂੰ ਪਤਾ ਹੋਣਾ, ਕਈਆਂ ਨੂੰ ਸ਼ਬਦ ਵਰਤਣਾ। ਮੇਰੀ ਇੱਛਾ ਮੈਂ ਇੱਕ ਦਿਨ ਮਾਤਾ ਜੀ ਦਾ, ਕਿਉਂਕਿ ਖਾਲਸੇ ਦੀ ਮਾਂ ਮਾਤਾ ਸਾਹਿਬ ਕੌਰ ਜੀ, ਕਿਉਂਕਿ ਦਿਨ ਆਪਣੇ ਕੋਲ 4-5 ਅਜੇ ਹੈਗੇ ਆ, ਤੇ ਮੈਂ ਇਹਨਾਂ ਨੂੰ ਬੇਨਤੀ ਕਰਨੀ ਹੈ ਵੀ 8:45 ਤੋਂ ਮੈਨੂੰ ਥੋੜਾ ਟੱਪਣ ਦਿਆ ਕਰਿਆ ਜੀ ਉੱਤੇ, ਹੈ ਕਿ ਨਹੀਂ, ਕਿਉਂਕਿ ਮੈਂ ਵੀ ਸਭ ਕੁਝ ਛੱਡ ਕੇ ਤੁਹਾਡੇ ਕਹਿਣ ਤੇ ਇੱਥੇ ਆਇਆ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਮਾਤਾ ਜੀਤੋ ਜੀ ਪਤਾਸੇ ਪਾਉਂਦੇ ਨੇ, ਮਾਤਾ ਸਾਹਿਬ ਦੇਵਾਂ ਜੀ ਅੰਮ੍ਰਿਤ ਸੰਚਾਰ ਤੋਂ ਬਾਅਦ ਆਉਂਦੇ ਆ। ਹਾਂ, ਜੇ ਕਿਸੇ ਨੂੰ ਸ਼ੰਕਾ ਹੋਵੇ ਕਿ ਇਹਦੇ ਪ੍ਰੂਫ ਨਹੀਂ, ਤਾਂ ਮੇਰਾ ਖਿਆਲ ਇੱਥੇ ਪਤਾ ਹੀ ਹੋਣਾ ਇਸ ਚੀਜ਼ ਦਾ। ਪਤਾਸੇ ਪਾਏ, ਮਿੱਠਾ ਪਾਇਆ ਜੀ। ਤੁਸੀਂ ਦੇਖੋ ਹਜ਼ੂਰ ਨੇ ਪਤਾਸਾ ਕੋਈ ਨਿੱਕਾ ਕੋਈ ਵੱਡਾ ਹੁੰਦਾ ਹੈ ਨਾ, ਛੋਟੇ ਵੱਡੇ ਪਤਾਸੇ ਹੁੰਦੇ ਆ। ਆ ਸਿੰਘਾਂ ਨੂੰ ਪਤਾ ਹੈ ਜਦੋਂ ਭਰ ਕੇ ਪਾਉਂਦੇ ਆ ਪਤਾਸੇ, ਸਾਰਿਆਂ ਦਾ ਆਕਾਰ ਇੱਕੋ ਜਿਹਾ ਥੋੜਾ। ਜਲ ਵਿੱਚ ਪਤਾਸੇ ਪਾ ਕੇ ਜਦੋਂ ਉਹ ਖੰਡਾ ਵਿੱਚ ਚਲਾਉਂਦੇ ਆ, ਨਾਲ ਬਾਣੀ ਸ਼ੁਰੂ ਕਰਦੇ ਆ, ਛੋਟੇ ਵੱਡੇ ਪਤਾਸਿਆਂ ਦੀ ਹੋਂਦ ਮੁੱਕ ਜਾਂਦੀ, ਸਾਰੇ ਹੀ ਮਿਠਾਸ ਦਾ ਰੂਪ ਧਾਰਨ ਕਰ ਜਾਂਦੇ। ਹਜ਼ੂਰ ਨੇ ਨਿਰਮਲ ਨੀਰ ਵਿੱਚ ਪਤਾਸੇ ਪਾਏ। ਬਾਟਾ ਡਾਕਟਰ ਤਾਰਨ ਸਿੰਘ ਕਹਿੰਦੇ ਨੇ ਹਿਰਦੇ ਦਾ ਸੂਚਕ ਸੀ ਵਿਸ਼ਾਲਤਾ ਦਾ। ਹਜ਼ੂਰ ਨੇ ਫਿਰ ਨਾਲ ਚੌਥਾ ਖੰਡਾ ਲਿਆ। ਖੰਡਾ ਮੈਂ ਉਦਣ ਵੀ ਅਰਜ਼ ਕੀਤੀ ਸੀ, ਇਹ ਮੀਰੀ ਤੇ ਪੀਰੀ ਦਾ ਸੂਚਕ ਹੈ। ਸਤਿਗੁਰੂ ਨੇ ਤੇ ਕਿਹਾ ਪ੍ਰਥਮੈ ਖੰਡਾ ਸਾਜ ਕੇ, ਅਸੀਂ ਪੜ੍ਹਨੇ ਗੁਰੂ ਗੋਬਿੰਦ ਸਿੰਘ। ਹੁਣ ਉਹਨਾਂ ਨੇ ਖੰਡਾ ਉਸ ਬਾਟੇ ਵਿੱਚ ਰੱਖਿਆ। ਚਾਰ ਚੀਜ਼ਾਂ ਇਸ ਕਰਕੇ ਨਹੀਂ ਅੰਮ੍ਰਿਤ ਬਣ ਗਿਆ ਕਿ ਸਤਲੁਜ ਦਾ ਪਾਣੀ ਸੀ ਤੇ ਪਤਾਸੇ ਸਨ। ਸੱਚ ਇਹ ਵੇ ਕਿ ਪੰਜਵਾਂ ਖੁਦ ਗੁਰੂ ਗੋਬਿੰਦ ਸਿੰਘ ਅਕਾਲ ਦਾ ਸੁੱਤ, ਜਿਹਨੂੰ ਪਰਮਾਤਮਾ ਨੇ ਕਿਹਾ ਸੀ ਮੈਂ ਆਪਣਾ ਸੁਤ ਤੋਏ ਨਿਵਾਜਾ, ਪੰਥ ਪਰ ਚੁਰ ਕਰਬੇ ਕੋ ਸਾਜਾ, ਜਹਾਂ ਤਹਾਂ ਤੁਮ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਤੇ ਜਿਸ ਗੁਰੂ ਨੇ ਆਪਣੇ ਅਕਾਲ ਪੁਰਖ ਪਿਤਾ ਨੂੰ ਕਿਹਾ ਸੀ ਕਿ ਹੇ ਮੇਰੇ ਦਾਤਾਰ ਪਿਤਾ ਜੀ, ਕਿ ਠਾਢ ਭਇਓ ਮੈਂ ਜੋਰ ਕਰ, ਬਚਨ ਕਾ ਸਿਰ ਨਾਏ, ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਜਬ ਤੁਮ ਕਰੋ ਸਹਾਇ, ਉਸ ਪਰਮ ਆਪਾ ਬਾਣੀ ਗੁਰੂ ਗੋਬਿੰਦ ਸਿੰਘ ਦੀ ਆਪਾ ਗੁਰੂ ਗੋਬਿੰਦ ਸਿੰਘ ਦੇ ਨੇਤਰ ਨੀਰ ਉੱਤੇ ਟਿਕ ਗਏ। ਰਸਨਾ ਤੋਂ ਬਾਣੀ ਪੜਨ ਲੱਗੇ। ਵੀਰ ਆਸਨ ਹਜ਼ੂਰ ਨੇ ਇੱਕ ਹੱਥ ਨਾਲ ਬਾਟੇ ਨੂੰ ਪਕੜਿਆ, ਇੱਕ ਹੱਥ ਨਾਲ ਖੰਡਾ ਵਿੱਚ ਘੁਮਾਉਂਦੇ ਨੇ। ਪਿਆਰਿਓ, ਪੰਜ ਬਾਣੀਆਂ ਦਾ ਪਾਠ ਕਰ ਹਜ਼ੂਰ ਨੇ ਆਬੇ ਹਯਾਤ ਅੰਮ੍ਰਿਤ ਦੀ ਦਾਤ ਤਿਆਰ ਕਰ ਦਿੱਤੀ। ਜਿਨ੍ਹਾਂ ਪੰਜਾਂ ਨੇ ਆਪਣਾ ਆਪ ਭੇਟ ਕੀਤਾ। ਸਾਡਾ ਇਤਿਹਾਸ ਕਹਿੰਦਾ, ਮੈਂ ਬੇਨਤੀ ਇੱਥੇ ਸੰਕੋਚਾਂਗਾ, ਥੋੜਾ ਟਿਕਾ ਬਖਸ਼ਿਓ। ਪੰਜ ਚੁਲੇ ਉਹਨਾਂ ਦੇ ਮੁਖ ਚ ਪਾ ਦਿੱਤੇ। ਇਹ ਕੱਲ ਨੂੰ ਅੱਗੇ ਵੇਖਾਂਗੇ ਸੀ ਕਿਉਂ ਪੰਜ ਚੁਲੇ ਮੁਖ ਚ ਪਾਏ, ਪੰਜ ਉਹਨਾਂ ਨੇਤਰਾਂ ਛੱਟੇ ਮਾਰੇ। ਜਦੋਂ ਚੁਲਾ ਮੁਖ ਚ ਜਾਂਦਾ ਤੇ ਗੁਰੂ ਗੋਬਿੰਦ ਸਿੰਘ ਬੋਲ ਕੇ ਕਹਿੰਦੇ ਨੇ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਟੇ ਨੇਤਰਾਂ ਚ ਅੰਮ੍ਰਿਤ ਸਿੰਜਦੇ ਨੇ, ਆਵਾਜ਼ ਦਿੰਦੇ ਨੇ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਸ ਚ ਬੰਦੇ ਨੇ, ਬਖਸ਼ਾਂ ਦੇ ਦਾਤੇ ਆਪਣਾ ਖਾਸ ਰੂਪ ਤਿਆਰ ਕਰਦੇ ਪਏ ਨੇ, ਉਹ ਰੂਪ ਜਿਹੜਾ ਰਹਿੰਦੀ ਦੁਨੀਆ ਤੱਕ ਇਸ ਪਲੈਨਟ ਤੋਂ ਖਤਮ ਹੀ ਨਹੀਂ ਹੋਣਾ। ਹਜ਼ੂਰ ਨੇ ਸੀਸ ਚ ਪਾਇਆ ਅੰਮ੍ਰਿਤ, ਕਹਿਣ ਲੱਗੇ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ। ਤੇ ਮੈਂ ਬੇਨਤੀ ਕਰਾਂ, ਪੰਜਾਂ ਦੇ ਸੋਹਣੇ ਬਸਤਰ, ਗਾਤਰੇ ਸ੍ਰੀ ਸਾਹਿਬ ਸਜਾਈਆਂ, ਲਿਸ਼ਕਦੇ ਚਿਹਰੇ। ਜਦੋਂ ਕਿਰਪਾਨ ਲੈ ਕੇ ਖਲੋਤੇ ਸਨ ਉਦੋਂ ਗੁਰੂ ਗੋਬਿੰਦ ਸਿੰਘ ਇੱਕ ਚਿਹਰਾ ਚਮਕਦਾ ਸੀ। ਹੁਣ ਪੰਜਾਂ ਨੂੰ ਨਿਗਾਹ ਲਾ ਕੇ ਝਾਤੀ ਮਾਰੋ, ਪੰਜਾਂ ਵਿੱਚੋਂ ਗੁਰੂ ਗੋਬਿੰਦ ਸਿੰਘ ਲਿਸ਼ਕਦਾ ਪਿਆ। ਆਪਣਾ ਖਾਸ ਰੂਪ ਬਣਾਇਆ। ਸਤਿਗੁਰਾਂ ਨੇ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ। ਚੋਜੀ ਪ੍ਰੀਤਮ ਨੇ ਫਿਰ ਕਿਹਾ, ਖਾਲਸਾ ਜੀ, ਹੁਣ ਸਾਡੇ ਕਈ ਵਿਦਵਾਨ ਅੱਜ ਇਹਨੂੰ ਖੰਡਨ ਕਰਨ ਲੱਗ ਪਏ ਆ, ਚੇਤੇ ਰੱਖਿਓ, ਮੈਂ ਇਸ਼ਾਰਾ ਕਰ ਦੇਣਾ, ਪਤਾ ਮੈਨੂੰ ਸਾਰਾ ਵੀ ਕਿਹੜਾ ਬੰਦਾ ਕੀ ਕੁਝ ਕਰ ਰਿਹਾ ਸੁਚੇਤਾ, ਪਰ ਮੈਂ ਚਾਹੁੰਦਾ ਉਹਨਾਂ ਸਟੇਜ ਤੇ ਕਿਉਂ ਬਖੇੜਾ ਪਾਈਏ, ਸਟੇਜ ਤੇ ਪੋਜ਼ਿਟਿਵ ਲੈ ਕੇ ਗੱਲ ਕਰੋ। ਲੋਕੀ ਤਾਂ ਅੱਗੇ ਗੁਰਦੁਆਰੇ ਤੋਂ ਭੱਜੇ ਬੈਠੇ ਆ, ਨਿਆਣੇ ਤਾਂ ਨੇੜੇ ਨਹੀਂ ਲੰਘਦੇ ਗੁਰਦੁਆਰੇ ਦੇ। ਮੈਂ ਬਖਸ਼ ਦਿਓ, ਮੈਂ ਇੱਕ ਤੁਹਾਨੂੰ ਉਦਾਹਰਨ ਦੇਣੇ। ਸਿੰਘ ਜੀ ਸਾਡਾ ਇੱਥੇ ਜੀ ਇਹ ਨਿਊਯਾਰਕ ਹੈ, ਉਹਨੇ ਮੈਨੂੰ ਗੱਲ ਸੁਣਾਈ, ਕਹਿੰਦਾ ਵੀ ਇੱਕ ਦਿਨ ਇੱਕ ਬਜ਼ੁਰਗ ਰੋਜ਼ ਆਉਂਦੇ ਸਨ ਤੇ ਦਾੜਾ ਬੰਨਿਆ ਘੁੱਟ ਕੇ। ਮੈਂ ਪੁੱਛਿਆ ਵੀ ਅੰਕਲ ਜੀ ਅੱਜ ਕਿਉਂ ਦਾੜਾ ਬੰਨਿਆ? ਕਹਿੰਦਾ ਅੱਜ ਪਤਾ ਕੋਈ ਨਹੀਂ ਲੜਾਈ ਨਾ ਹੋ ਜਾਏ, ਪਹਿਲਾਂ ਦਾੜੇ ਨੂੰ ਪੈਂਦੇ ਨੇ। ਸੱਚੀ ਇਹ ਹਾਲਤ ਹੈ ਸਾਡੇ ਲੋਕਾਂ ਦੀ। ਮੈਂ ਬੇਨਤੀ ਕਰਾਂਗਾ ਗੁਰੂ ਗੋਬਿੰਦ ਸਿੰਘ ਦੇ ਸਿੱਖੋ, ਇਸ ਕਰਕੇ ਨਾ ਸਮਝਿਓ ਕਿਉਂਕਿ ਹਰ ਬੰਦਾ ਆਪਣੀ ਹਉਮੈ ਦੀ ਬੋਹੜ ਦੀ ਛਾਂ ਥੱਲੇ ਬੈਠਾ ਹੁੰਦਾ, ਉਹ ਦੂਜੇ ਨੂੰ ਵੈਸੇ ਸਵੀਕਾਰ ਨਹੀਂ ਕਰਦਾ।
ਇੱਕ ਨੇ ਲਿਖ ਦਿੱਤਾ ਜੀ ਨਹੀਂ, ਇਹ ਤਾਂ ਬਾਅਦ ਚੱਲਿਆ ਜੀ ਆਪੇ ਗੁਰ ਚੇਲੇ ਵਾਲੀ ਗੱਲ। ਹਜ਼ੂਰ ਨੇ ਪੰਜਾਂ ਨੂੰ ਕਿਹਾ, ਮੈਨੂੰ ਅੰਮ੍ਰਿਤ ਦੀ ਦਾਤ ਦਿਓ। ਪੰਜੋ ਪਿਆਰਿਓ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਮੈਨੂੰ ਅੰਮ੍ਰਿਤ ਦੀ ਦਾਤ ਦਿਓ। ਹੁਣ ਚਲੋ ਭਾਵੇਂ ਸਾਡੇ ਕਵੀਆਂ ਨੇ ਕਹਿ ਦਿੱਤਾ ਕਿ ਪੰਜਾਂ ਨੇ ਉੱਤੇ ਖਲੋ ਕੇ ਕਿਹਾ ਸਾਨੂੰ ਕੀ ਦਿਓਗੇ, ਅਸੀਂ ਤਾਂ ਸੀਸ ਦਿੱਤੇ, ਤੁਸੀਂ ਕੀ ਦਿਓਗੇ? ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ, ਮੈਂ ਇੱਕ ਵਾਰੀ ਕਿਹਾ ਸੀ ਵੀ ਮੇਰਾ ਅੰਦਰ ਨਹੀਂ ਇਸ ਗੱਲ ਨੂੰ ਸਵੀਕਾਰਦਾ ਵੀ ਉਹਨਾਂ ਕਿਹਾ ਤੁਸੀਂ ਸੀਸ ਦਿੱਤੇ ਮੈਂ ਸਾਰਾ ਪਰਿਵਾਰ ਦਿਆਂਗਾ। ਨਹੀਂ ਗੁਰਮੁਖੋ, ਜਿਨ੍ਹਾਂ ਨੂੰ ਲੋਕ ਝਿਊਰ, ਨਾਈ, ਛੀਂਬਾ ਕਹਿ ਕੇ, ਨੀਵੀਂ ਜ਼ਾਤ ਵਾਲੇ ਕਹਿ ਕੇ ਚੌਂਕੇ ਤੇ ਨਹੀਂ ਸਨ ਚੜਨ ਦਿੰਦੇ, ਜਿਨ੍ਹਾਂ ਨੂੰ ਮੰਜੀ ਤੇ ਨਹੀਂ ਸਨ ਬਹਿਣ ਦਿੰਦੇ, ਜਿਨ੍ਹਾਂ ਨੂੰ ਆਪਣੇ ਘਰ ਦੇ ਬੂਹੇ ਤੋਂ ਲੰਘ ਕੇ ਆਪਣੇ ਕਮਰੇ 'ਚ ਨਹੀਂ ਵੜਨ ਦਿੰਦੇ, ਚੇਤੇ ਰੱਖਿਓ ਉਹਨਾਂ ਪੰਜਾਂ ਨੂੰ ਦਾਤ ਦੇ ਕੇ ਗੁਰੂ ਗੋਬਿੰਦ ਸਿੰਘ ਕਹਿੰਦਾ ਮੈਨੂੰ ਅੰਮ੍ਰਿਤ ਦਿਓ। ਉਹਨਾਂ ਇਹ ਨਹੀਂ ਕਿਹਾ ਹੋਣਾ ਕਿ ਸਾਨੂੰ ਕੀ ਦੇਵੇਗਾ, ਮੈਂ ਕਹਿੰਦਾ ਉਹਨਾਂ ਕਿਹਾ ਹੋਣਾ ਐਸੀ ਲਾਲ ਤੁਝ ਬਿਨ ਕੌਣ ਕਰੇ, ਤੇਰੇ ਤੋਂ ਬਿਨਾ ਕਿਹੜਾ ਗਰੀਬ ਨਿਵਾਜ ਹੈ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥਾ ਛਤਰ ਧਰੈ, ਜਾਂ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ, ਨੀਚੇ ਊਚ ਕਰੇ ਮੇਰਾ ਗੋਬਿੰਦ। ਭਾਵੇਂ ਚਲੋ ਸ਼ਬਦ ਮੈਂ ਅਰਜ਼ ਕਰਾਂ ਭਗਤ ਜੀ ਦਾ, ਸੱਚਮੁੱਚ ਗੋਬਿੰਦ ਉੱਚਿਆਂ ਨੂੰ ਨੀਵਿਆਂ ਕਰਦਾ। ਤੇ ਇਸ ਗੋਬਿੰਦ ਨੇ ਅੰਮ੍ਰਿਤ ਦੀ ਦਾਤ ਦੇ ਕੇ ਕਿਹਾ ਸੀ, ਜਿਨ੍ਹਾਂ ਨੂੰ ਝਿਊਰ, ਨਾਈ, ਛਿੰਬੇ, ਖੱਤਰੀ, ਜੱਟ, ਕਰਾੜ, ਬਾਣੀਏ, ਸੈਣੀ ਕਹਿੰਦੇ ਆ, ਸਮਾਂ ਆਏਗਾ ਜਿਹਦਾ ਜ਼ਿਕਰ ਕਰ ਰਹੇ ਸਨ, ਜਦੋਂ ਲੰਘੇਗਾ ਇਹਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ, ਤੁਸੀਂ ਸਰਦਾਰ ਜੀ ਕਹਿ ਕੇ ਆਵਾਜ਼ ਮਾਰਿਆ ਕਰੋ। ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕੀਤੀ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ, ਜਾਂ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਧਰੈ, ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨੂੰ ਕਿਸੇ ਦੀ ਪਰਵਾਹ ਨਹੀਂ। ਮਹਾਰਾਜ ਜੀ ਨੇ ਕਿਹਾ ਮੈਨੂੰ ਅੰਮ੍ਰਿਤ ਦਿਓ। ਇੱਥੇ ਭਾਈ ਸੰਤੋਖ ਸਿੰਘ ਲਿਖਦੇ ਨੇ, ਸਿੱਖ ਕਹਿੰਦੇ ਦਾਤਾ ਜੀ।